ਅੱਜ ਦਾ ਜਿਹੜਾ ਮੇਨ ਮਕਸਦ ਸੀ ਕਿ ਦੇਸ਼ ਦੀ ਜਿਹੜੀ ਰਾਜਨੀਤੀ ਹੈ, ਉਹ ਬਹੁਤ ਗੰਦੀ ਹੋ ਗਈ ਹੈ। ਰਾਜਨੀਤੀ ਵਪਾਰ ਬਣ ਗਿਆ ਹੈ। ਪੈਸੇ ਤੋਂ ਰਾਜਨੀਤੀ ਖਰੀਦਦੇ ਨੇ, ਫਿਰ ਰਾਜਨੀਤੀ ਤੋਂ ਪੈਸਾ ਕਮਾਉਂਦੇ ਨੇ। ਪੂਰਾ ਦੇਸ਼ ਦਾ ਜਿਹੜਾ ਕਾਰੋਬਾਰ, ਪੂਰੇ ਦੇਸ਼ ਦੀ ਪ੍ਰਾਪਰਟੀ, ਇਹ ਸਾਰਾ ਪੂਰੇ ਦੇਸ਼ ਦਾ ਪੈਸਾ ਇਹ ਚੰਦ ਪੂੰਜੀਪਤੀਆਂ ਕੋਲ ਚਲਾ ਗਿਆ ਹੈ। ਅੱਜ ਪੰਜ ਬੰਦਿਆਂ ਦੇ ਕੋਲ 50 ਕਰੋੜ ਲੋਕਾਂ ਦੇ ਬਰਾਬਰ ਪ੍ਰਾਪਰਟੀ ਹੋ ਗਈ ਹੈ। ਤੇ ਇਸ ਗੰਦੀ ਰਾਜਨੀਤੀ ਨੂੰ ਜਿਹੜਾ ਹੈ ਉਹ ਸ਼ੁੱਧ ਕਰਨਾ ਪਏਗਾ ਤੇ ਸ਼ੁੱਧ ਜਿਹੜਾ ਆਪਾਂ ਸਾਰਿਆਂ ਮਿਲ ਕੇ ਹੀ ਕਰਨਾ ਹੈ। ਤੇ ਇਸ ਕਰਕੇ ਅਸੀਂ ਪਾਰਟੀ ਬਣਾਈ ਹੈ, ਸੰਯੁਕਤ ਸੰਘਰਸ਼ ਪਾਰਟੀ। ਵੈਸੇ ਤੇ ਪਿੱਛੇ ਪੰਜਾਬ ਜਿਹੜਾ ਇਲੈਕਸ਼ਨ ਹੋਇਆ ਸੀ, ਉਹਦੇ 'ਚ ਅਸੀਂ ਬਣਾਈ ਸੀ, 10 ਸੀਟਾਂ ਤੇ ਲੜੇ ਸੀ, ਪਰ ਉਦੋਂ ਬਾਅਦ ਫਿਰ ਕੰਮ ਠੰਡਾ ਪੈ ਗਿਆ ਸੀ। ਹੁਣ ਜਿਹੜਾ ਹਰਿਆਣੇ ਦਾ ਇਲੈਕਸ਼ਨ ਆ ਰਿਹਾ ਹੈ, ਉਹਦੀ ਅਸੀਂ ਤਿਆਰੀ ਕਰਨੀ ਹੈ। ਸਾਰੀ ਸੀਟਾਂ ਤੇ ਅਸੀਂ ਬੰਦੇ ਖੜਾਉਣੇ ਨੇ। ਸਾਡਾ ਮਤਲਬ ਹੈ ਰਾਜਨੀਤੀ ਨੂੰ ਸ਼ੁੱਧ ਕਰਨਾ ਇੱਕ ਧਰਮ ਯੁੱਧ ਹੈ, ਕਿਉਂਕਿ ਗਰੀਬ ਹੋਰ ਗਰੀਬ ਹੋ ਰਿਹਾ, ਭੁੱਖਾ ਮਰ ਰਿਹਾ। ਅੱਜ 23 ਕਰੋੜ ਲੋਕ ਭਾਰਤ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ। ਤੇ ਆਪਣੇ ਤੇ ਗੁਰੂਆਂ ਨੇ ਲੰਗਰ ਲਾਏ ਨੇ ਵੀ ਰੋਟੀ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ। ਜਿਹੜੀ ਜਗ੍ਹਾ ਤੇ ਆਪਾਂ ਖੜੇ ਹਾਂ, ਬੜੇ ਲੋਕ ਕਹਿੰਦੇ ਨੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਹੜੀ ਜਗ੍ਹਾ ਤੇ ਆਪਾਂ ਖੜੇ ਹਾਂ ਹਰਮੰਦਰ ਸਾਹਿਬ ਦੇ ਵਿੱਚ, ਇੱਥੇ ਹਰਮੰਦਰ ਸਾਹਿਬ ਦੇ ਸਾਹਮਣੇ ਜਿਹੜਾ ਹੈ ਅਕਾਲ ਤਖਤ ਸਾਹਿਬ ਹੈ, ਦੋ ਨਿਸ਼ਾਨ ਸਾਹਿਬ ਲੱਗੇ ਨੇ, ਇੱਕ ਰਾਜਨੀਤੀ ਦਾ, ਇੱਕ ਧਰਮ ਦਾ। ਤੇ ਸਾਡੇ ਗੁਰੂਆਂ ਨੇ ਕਿਹਾ ਹੈ ਕਿ ਰਾਜ ਬਿਨਾਂ ਨਾ ਧਰਮ ਚਲੇ। ਤੇ ਇਸ ਕਰਕੇ ਜੇ ਰਾਜਨੀਤੀ ਨੂੰ ਸ਼ੁੱਧ ਕਰਨਾ ਹੈ ਤੇ ਫਿਰ ਜਿਹੜਾ ਹੈ ਉਹ ਰਾਜਨੀਤੀ ਨੂੰ ਸ਼ੁੱਧ ਕਰਨ ਵਾਸਤੇ ਉਹਦੇ ਵਿੱਚ ਕੁੱਦਣਾ ਪਏਗਾ ਤੇ ਉਹਦੇ ਵਾਸਤੇ ਪ੍ਰਯਾਸ ਕਰਨੇ ਪੈਣਗੇ। ਜਿੰਨੀ ਮਾਲਕ ਨੇ ਸਮਰੱਥਾ ਦਿੱਤੀ ਹੋਏਗੀ, ਉਹਨੂੰ ਸ਼ੁੱਧ ਕਰਨ ਦੇ ਪ੍ਰਯਾਸ ਕਰਾਂਗੇ। ਤੇ ਅਸੀਂ ਭਾਰਤ ਦੀ ਜਨਤਾ ਨੂੰ ਇਹ ਕਹਿ ਕੇ ਚੱਲ ਰਹੇ ਹਾਂ ਕਿ ਇਹ ਧਰਮ ਯੁੱਧ ਹੈ, ਚੰਗੇ ਬੰਦੇ ਅੱਗੇ ਆਓ, ਇਮਾਨਦਾਰ ਬੰਦੇ ਅੱਗੇ ਆਓ। ਬੇਈਮਾਨਾਂ ਦੀ ਰਾਜਨੀਤੀ ਕਿਉਂ ਹੋ ਰਹੀ ਹੈ? ਪੈਸੇ ਵਾਲਿਆਂ ਦੀ ਰਾਜਨੀਤੀ ਕਿਉਂ ਹੋ ਰਹੀ ਹੈ? ਰਾਜਨੀਤੀ ਜਿਹੜਾ ਹੈ ਉਹ ਦੇਸ਼ ਨੂੰ ਚਲਾਉਣ ਵਾਸਤੇ, ਸਾਰੀ ਜਨਤਾ ਸੁਖੀ ਰਹੇ ਉਸ ਵਾਸਤੇ ਹੁੰਦੀ ਹੈ, ਨਾ ਕਿ ਇਸ ਵਾਸਤੇ ਹੁੰਦੀ ਹੈ ਕਿ ਸਾਰਾ ਪੈਸਾ ਜਿਹੜਾ ਹੈ ਉਹ ਕੁਝ ਆਪਣੇ ਮਿੱਤਰਾਂ ਕੋਲ ਇਕੱਠਾ ਕਰ ਦਿਓ ਤੇ ਅਮੀਰ ਹੋਰ ਅਮੀਰ ਹੁੰਦਾ ਰਹੇ, ਗਰੀਬ ਹੋਰ ਗਰੀਬ ਹੁੰਦਾ ਰਹੇ। ਤੇ ਜਦੋਂ ਕਰਜ਼ਾ ਮਾਫੀ ਦੀ ਗੱਲ ਆ ਜੇ, ਉਹ ਬੈਂਕਾਂ ਦਾ ਪੈਸਾ ਵੀ ਉਹਨਾਂ ਪੂੰਜੀਪਤੀਆਂ ਨੂੰ ਜਿਹੜੇ ਪਹਿਲਾਂ ਹੀ ਅਮੀਰ ਨੇ ਉਹਨਾਂ ਕੋਲ ਲੁਟਾ ਦਿੱਤਾ ਜਾਏ, ਜਿਹਨੂੰ ਆਪਾਂ ਕਰਜ਼ ਮਾਫੀ ਕਹਿ ਦਿੰਦੇ ਆ। ਤੇ ਜਿਹੜਾ ਆਮ ਲੋਕ ਹੈ ਉਹ ਰੋਟੀ ਤੋਂ ਹੀ ਤੰਗ ਹੈ, ਜਿਹੜੇ ਕਰਜ਼ੇ 'ਚ ਮਰ ਰਹੇ ਨੇ ਉਹਨਾਂ ਦੀ ਕੋਈ ਮਾਫੀ ਨਹੀਂ ਹੈ। ਤੇ ਇਸ ਕਰਕੇ ਰਾਜਨੀਤੀ ਨੂੰ ਸ਼ੁੱਧ ਕਰਨ ਵਾਸਤੇ ਅਸੀਂ ਜਿਹੜਾ ਹੈ ਉਹ ਪਾਰਟੀ ਬਣਾਈ ਹੈ, ਸੰਯੁਕਤ ਸੰਘਰਸ਼ ਪਾਰਟੀ, ਤੇ ਆਟੋ ਜਿਹਨੂੰ ਕਹਿੰਦੇ ਟੈਂਪੂ, ਉਹਦਾ ਨਿਸ਼ਾਨ ਹੈ ਥ੍ਰੀ ਵੀਲਰ। ਤੇ ਹਰਿਆਣੇ ਦੇ ਵਿੱਚ ਜਿਹੜਾ ਹੈ ਅਸੀਂ ਅਗਲਾ ਇਲੈਕਸ਼ਨ ਲੜਨਾ ਹੈ ਤੇ ਅੱਜ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਤੇ ਅੱਜ ਤੋਂ ਆਪਣੀ ਕਾਰਵਾਈ ਜਿਹੜਾ ਉਹ ਸ਼ੁਰੂ ਕਰਾਂਗੇ।
ਪਾਰਟੀ ਦਾ ਮੁੱਖ ਮੁੱਦਾ ਕੀ ਹੋਵੇਗਾ? ਤੁਹਾਨੂੰ ਕਿਹੜਾ ਲੱਗਦਾ ਕਿ ਮੁੱਦਾ ਹੱਲ ਹੋਣ ਵਾਲਾ?
ਦੇਖੋ, ਪਾਰਟੀ ਦੇ ਮੁੱਖ ਮੁੱਦੇ ਮੈਂ ਤੁਹਾਨੂੰ ਦੱਸ ਹਟਿਆ ਵਾਂ ਕਿ ਵੀ ਜਿਹੜੀ ਮੇਜਰ ਗੱਲ ਹੈ, ਮੇਜਰ ਗੱਲ ਤੇ ਇਹ ਹੈ ਕਿ ਵੀ ਆਮ ਜਿਹੜੀ ਜਨਤਾ ਹੈ, ਜਿਵੇਂ ਮੈਂ ਦੱਸ ਹਟਿਆ ਵਾਂ ਕਿ ਵੀ 23 ਕਰੋੜ ਲੋਕ ਤੇ ਇਸ ਤਰ੍ਹਾਂ ਦੇ ਹੋ ਗਏ ਨੇ ਜਿਹਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ। ਅੱਜ 33 ਕਿਸਾਨ ਕਰਜ਼ੇ ਦੇ ਵਿੱਚ ਰੋਜ਼ਾਨਾ ਸੁਸਾਈਡ ਕਰਦੇ ਨੇ। ਕਰਜ਼ਾ ਮਾਫ ਹੁੰਦਾ ਅੰਬਾਨੀ ਅਡਾਨੀ ਵਰਗਿਆਂ ਦਾ, ਬੜੇ ਲੋਕਾਂ ਦਾ। ਤੇ ਉਹ ਚੀਜ਼ਾਂ ਨੂੰ ਮਤਲਬ ਜਿਹੜਾ ਪੈਸੇ ਦਾ ਬਹਾਵ ਹੈ ਉਹ ਥੱਲੜੇ ਪਾਸੇ ਆਏ, ਆਮ ਜਨਤਾ ਨੂੰ ਸੁਵਿਧਾ ਮਿਲੇ, ਨਾ ਕਿ ਸਾਰਾ ਪੈਸਾ ਬੜੇ ਲੋਕਾਂ ਕੋਲ ਜਾਵੇ। ਮੇਜਰ ਗੱਲ ਤੇ ਇਹ ਹੁੰਦੀ ਹੈ ਦੇਸ਼ ਦਾ ਕਿਸਾਨ ਸੁਖੀ ਰਹੇ, ਦੇਸ਼ ਦਾ ਮਜ਼ਦੂਰ ਸੁਖੀ ਰਹੇ, ਦੇਸ਼ ਦਾ ਦੁਕਾਨਦਾਰ ਸੁਖੀ ਰਹੇ, ਯਾਨੀ ਰਹਿਣ ਦਾ, ਖਾਣ ਦਾ, ਇਲਾਜ ਦਾ। ਹੁਣ ਤੁਸੀਂ ਦੇਖੋ ਇੱਥੇ ਸਿੱਖਿਆ ਦਾ ਜਿਹੜੀ ਹੈ ਉਹ ਵਪਾਰੀਕਰਨ ਹੋ ਗਿਆ, ਸਿੱਖਿਆ ਜਿਹੜੀ ਹੈ ਉਹ ਬਿਜ਼ਨਸ ਬਣ ਗਿਆ, ਇੱਥੇ ਇਲਾਜ ਬਿਜ਼ਨਸ ਬਣ ਗਿਆ। ਇਹ ਚੀਜ਼ਾਂ ਬਿਜ਼ਨਸ ਨਹੀਂ ਹੁੰਦੀਆਂ। ਇਲਾਜ ਤਾਂ ਸਭ ਨੇ ਕਰਾਉਣਾ ਹੈ, ਤੇ ਜੇ ਇਲਾਜ ਦਾ ਬਿਜ਼ਨਸ ਕਰਤਾ ਤੇ ਹੁਣ ਤਾਂ ਦੇਖੋ ਬਿਮਾਰ ਕਰ ਕਰਕੇ ਪੈਸੇ ਲੈ ਰਹੇ ਨੇ। ਤੇ ਇਹ ਬੜੇ ਇੱਕ ਸੁਧਾਰ ਕਰਨ ਦੀ ਦੇਸ਼ ਦੇ ਵਿੱਚ ਲੋੜ ਹੈ। ਇੱਕ ਆਰਥਿਕ ਆਜ਼ਾਦੀ ਦੀ ਲੜਾਈ ਹੈ, ਇੱਕ ਆਪਣੀ ਆਜ਼ਾਦੀ ਦੀ ਲੜਾਈ ਸੀ ਜਦੋਂ ਅੰਗਰੇਜ਼ਾਂ ਤੋਂ ਰਾਜ ਹੋਇਆ, ਤੇ ਦੂਜੀ ਹੈ ਆਰਥਿਕ ਆਜ਼ਾਦੀ ਦੀ ਲੜਾਈ ਕਿ ਬੜੇ ਲੋਕਾਂ ਨੇ ਛੋਟੇ ਲੋਕਾਂ ਨੂੰ ਕੰਗਾਲ ਕਰਕੇ ਆਪਣਾ ਗੁਲਾਮ ਬਣਾ ਲਿਆ। ਉਹਨਾਂ 'ਚ ਅਸੀਂ ਆਪਣੇ ਬੰਦੇ ਖੜੇ ਕਰਾਂਗੇ ਤੇ ਉਦੋਂ ਅੱਗੇ ਜਿਹੜੇ ਵੀ ਇਲੈਕਸ਼ਨ ਆਉਣਗੇ ਉਹਨਾਂ 'ਚ ਹਿੱਸਾ ਲਵਾਂਗੇ।
ਠੀਕ ਠੀਕ ਹੈ,
ਧੰਨਵਾਦ ਜੀ।
ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।